ਪ੍ਰੋਗਰਾਮ ਪਰਤ ਦਰ ਪਰਤ ਵਿੱਚ ਮੈਂ ਦਰਸ਼ਨ ਸਿੰਘ ਖੋਖਰ ਤੁਹਾਡਾ ਸਵਾਗਤ ਕਰਦਾ। ਇਸ ਪ੍ਰੋਗਰਾਮ ਵਿੱਚ ਆਪਾਂ ਰੋਜ਼ਾਨਾ ਹੀ ਵੱਖ-ਵੱਖ ਮੁੱਦਿਆਂ ਤੇ ਚਰਚਾ ਕਰਿਆ ਕਰਾਂਗੇ, ਉਹ ਮੁੱਦੇ ਜੋ ਰਾਜਨੀਤੀ ਦੇ ਵਿੱਚ ਕਾਫੀ ਹਲਚਲ ਪੈਦਾ ਕਰਦੇ ਨੇ। ਅੱਜ ਦੀ ਤਰੀਕ ਦੇ ਵਿੱਚ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਕਾਫੀ ਚਰਚਾ ਚੱਲ ਰਹੀ ਹੈ। ਹਰ ਪਾਸੇ ਇਹ ਚਰਚਾ ਹੈ ਕਿ ਕਿਸਾਨ ਸੰਗਠਨਾਂ ਨੂੰ ਇਕਜੁੱਟ ਹੋ ਜਾਣਾ ਚਾਹੀਦਾ। ਜਿਸ ਤਰ੍ਹਾਂ ਦੋ ਸਾਲ ਪਹਿਲਾਂ ਦਿੱਲੀ ਦੀਆਂ ਬਰੂਹਾਂ ਤੇ ਕਿਸਾਨੀ ਅੰਦੋਲਨ ਸ਼ੁਰੂ ਕੀਤਾ ਸੀ ਤੇ ਦੇਸ਼ ਦੀਆਂ ਸਾਰੀਆਂ ਜਥੇਬੰਦੀਆਂ ਇੱਕ ਮੰਚ ਤੇ ਇਕੱਠੀਆਂ ਸਨ ਤੇ ਬਹੁਤ ਸਾਰੇ ਸਮਾਜ ਸੇਵੀ ਤੇ ਕੁਝ ਹੋਰ ਜਿਹੜੇ ਹੈਗੇ ਆ ਸਮਾਜ ਦਾ ਚੰਗਾ ਚਾਹੁਣ ਵਾਲੇ, ਉਹ ਵੀ ਉਸ ਕਿਸਾਨ ਅੰਦੋਲਨ ਨਾਲ ਜੁੜ ਗਏ ਸੀ। ਪਰ ਹੁਣ ਕਿਉਂਕਿ ਸ਼ੰਭੂ ਅਤੇ ਖਨੌਰੀ ਬੈਰੀਅਰਾਂ ਉੱਤੇ ਇੱਕ ਵੱਖਰੀ ਜਥੇਬੰਦੀ ਨੇ, ਜੋ ਐਸਕੇਐਮ ਗੈਰ ਰਾਜਨੀਤਿਕ ਜਿਹਨੂੰ ਕਿਹਾ ਜਾਂਦਾ ਹੈ, ਉਹਦੇ ਵੱਲੋਂ ਮੋਰਚਾ ਚਲਾਇਆ ਹੋਇਆ ਤੇ ਨਾਲ ਜਿਹੜੀ ਐਸਕੇਐਮ ਦੂਸਰੀ ਧਿਰ ਹੈ, ਉਹ ਇੱਕ ਬਾਹਰੋਂ ਇਸ ਮੋਰਚੇ ਦੀ ਹਮਾਇਤ ਕਰਦੀ ਹੈ। ਭਾਵੇਂ ਕਿ ਮੰਗਾਂ ਸਾਰਿਆਂ ਦੀਆਂ ਸਾਂਝੀਆਂ ਨੇ, ਕਿਉਂਕਿ ਜਦੋਂ ਮੰਗਾਂ ਸਾਂਝੀਆਂ ਹੋਣ ਤਾਂ ਅਕਸਰ ਹੀ ਹੈ ਤੇ ਇਹ ਸਾਰਿਆਂ ਦੇ ਇਹ ਗੱਲ ਸਮਝ ਪੈ ਜਾਂਦੀ ਹੈ ਕਿ ਜਥੇਬੰਦੀਆਂ ਵੀ ਫਿਰ ਇਕਜੁੱਟ ਹੋਣ ਜੇਕਰ ਸਾਂਝੀਆਂ ਮੰਗਾਂ ਨੇ। ਪਰ ਜੇਕਰ ਇਸ ਮਸਲੇ ਦੀ ਆਪਾਂ ਤਹਿ ਤੱਕ ਜਾਈਏ ਤਾਂ ਗੱਲ ਨਿਕਲ ਕੇ ਇਹ ਸਾਹਮਣੇ ਆਉਂਦੀ ਹੈ ਕਿ ਵਿਚਾਰਧਾਰਕ ਮਤਭੇਦ ਵੀ ਨੇ ਕੁਝ ਜਥੇਬੰਦੀਆਂ ਦੇ। ਜਿਸ ਤਰ੍ਹਾਂ ਅੱਜ ਹੀ ਜੋ ਮੋਰਚੀ ਮੋਰਚਾ ਲਗਾਉਣ ਵਾਲੀ ਧਿਰ ਦੇ ਆਗੂ ਨੇ, ਉਹ ਗੁਰਨਾਮ ਸਿੰਘ ਚੜੂਨੀ ਬਾਰੇ ਬਿਆਨ ਦੇ ਰਹੇ ਨੇ ਕਿ ਚੜੂਨੀ ਸਪਸ਼ਟ ਕਰਨ ਕਿ ਕੀ ਉਹ ਚੋਣਾਂ ਲੜਨਗੇ, ਕਿਉਂਕਿ ਗੁਰਨਾਮ ਸਿੰਘ ਚੜੂਨੀ ਨੇ ਪਿਛਲੇ ਦਿਨੀ ਗਿਆਰਾਂ ਮੈਂਬਰੀ ਕਮੇਟੀ ਬਣਾਈ ਸੀ। ਉਹ ਕਮੇਟੀ ਨੇ ਇਹ ਕਰਨਾ ਸੀ ਕਿ ਸਾਰੀਆਂ ਜਥੇਬੰਦੀਆਂ ਨੂੰ ਇੱਕ ਮੰਚ ਤੇ ਲਿਆਉਣਾ ਤੇ ਸਾਰੇ ਜਥੇਬੰਦੀਆਂ ਨਾਲ ਸੰਪਰਕ ਕਰਨਾ ਸੀ, ਪਰ ਹਾਲ ਦੀ ਘੜੀ ਉਸ ਗਿਆਰਾਂ ਮੈਂਬਰੀ ਕਮੇਟੀ ਨੇ ਕੋਈ ਕੰਮ ਨਹੀਂ ਕੀਤਾ। ਪਿਛਲੇ ਦਿਨੀ ਤੁਸੀਂ ਵੇਖਿਆ ਹੋਣਾ ਕਿ ਐਸਕੇਐਮ ਵੱਲੋਂ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਐਲਾਨ ਕੀਤਾ ਗਿਆ ਸੀ ਕਿ ਅਸੀਂ ਇੱਕ ਕਮੇਟੀ ਬਣਾਈ ਹੈ ਜੋ ਵੱਖ-ਵੱਖ ਜਥੇਬੰਦੀਆਂ ਨੂੰ ਇੱਕ ਮੰਚ ਤੇ ਲੈ ਕੇ ਆਵੇਗੀ। ਪਰ ਜੇਕਰ ਵੱਖ-ਵੱਖ ਧਿਰਾਂ ਦੀ ਜਾਂ ਮੇਨ ਦੋ ਫੋਰਮ ਪੰਜਾਬ ਨਾਲ ਸੰਬੰਧਿਤ, ਇੱਕ ਐਸਕੇਐਮ, ਦੂਸਰਾ ਐਸਕੇਐਮ ਨਾਨ ਪੋਲੀਟੀਕਲ, ਜੇਕਰ ਇਹਨਾਂ ਦੇ ਦੋਨੇ ਧਿਰਾਂ ਦੀ ਜੋ ਵਿਚਾਰਧਾਰਾ ਹੈ ਇਹਦੀ ਤਹਿ ਤੱਕ ਜਾਇਆ ਜਾਵੇ ਤਾਂ ਇਹ ਸੰਭਵ ਨਹੀਂ ਲੱਗਦਾ, ਕਿਉਂਕਿ ਐਸਕੇਐਮ ਜਿਹੜਾ ਨਵਾਂ ਵਜੂਦ ਨਵਾਂ ਹੋਂਦ ਦੇ ਵਿੱਚ ਆਇਆ, ਜਿਹਦੇ ਵਿੱਚ ਹੁਣ ਰਾਜੇਵਾਲ ਤੇ ਉਹਦੇ ਕੁਝ ਸਾਥੀ ਜੁੜ ਗਏ ਨੇ, ਉਹ ਉਹਨਾਂ ਨੇ ਫੈਸਲਾ ਕੀਤਾ ਕਿ ਚੋਣ ਜਿਹੜੇ ਵੀ ਧਿਰ ਨੇ ਲੜਨੀ ਹੋਵੇ ਉਹ ਲੜ ਸਕਦਾ ਹੈ, ਪਰ ਜਥੇਬੰਦੀ ਉਹਨੂੰ ਬਾਹਰ ਦਾ ਰਸਤਾ ਵਿਖਾਏਗੀ। ਜੇਕਰ ਕੋਈ ਜਥੇਬੰਦੀ ਚੋਣ ਲੜਨੀ ਚਾਹੇ ਤਾਂ ਉਹ ਐਸਕੇਐਮ ਦਾ ਹਿੱਸਾ ਨਹੀਂ ਰਹੇਗੀ। ਦੂਜੇ ਪਾਸੇ ਜੋ ਸਰਵਣ ਸਿੰਘ ਪੰਧੇਰ ਹੋਰਾਂ ਦੀ ਧਿਰ ਹੈ, ਜਿਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੇ, ਉਹਨਾਂ ਦਾ ਇਹ ਮੰਨਣਾ ਹੈ ਕਿ ਕਿਸਾਨ ਜਥੇਬੰਦੀਆਂ ਨੂੰ ਬਿਲਕੁਲ ਵੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਸੋ ਭਾਵੇਂ ਕਿ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਕੁਝ ਮੀਟਿੰਗਾਂ ਹੋਈਆਂ ਸਨ ਡੱਲੇਵਾਲ ਤੇ ਪੰਧੇਰ ਨੂੰ ਇਕਜੁੱਟ ਇੱਕ ਮੰਚ ਤੇ ਲਿਆਉਣ ਵਾਸਤੇ, ਜੋ ਐਸਕੇਐਮ ਹੈ ਇਹਨੇ ਕੋਸ਼ਿਸ਼ ਕੀਤੀ ਸੀ, ਪਰ ਉਸ ਕੋਸ਼ਿਸ਼ ਨੂੰ ਬੂਰ ਨਹੀਂ ਪਿਆ। ਫਿਰ ਡੱਲੇਵਾਲ ਤੇ ਪੰਧੇਰ ਨੇ ਆਪਣੇ ਤੌਰ ਤੇ ਦਿੱਲੀ ਕੂਚ ਦਾ ਪ੍ਰੋਗਰਾਮ ਲਿਖ ਦਿੱਤਾ ਹੈ।
ਜੋ ਦਿੱਲੀ ਕੂਚ ਦਾ ਪ੍ਰੋਗਰਾਮ ਸੀ, ਉਹ ਹੁਣ ਲੱਗਦਾ ਹੈ ਕਿ ਖਨੌਰੀ ਤੇ ਸ਼ੰਭੂ ਵਿੱਚ ਹੀ ਸਿਮਟ ਕੇ ਰਹਿ ਜਾਵੇਗਾ। ਇੱਥੇ ਹੀ ਲਗਾਤਾਰ ਮੋਰਚਾ ਚਲਾਇਆ ਜਾਵੇਗਾ, ਕਿਉਂਕਿ ਹੁਣ ਇਹ ਧਿਰ ਇਸ ਗੱਲ ਤੇ ਆ ਗਈ ਹੈ ਕਿ ਡਬਲਯੂ ਟੀ ਓ ਨੇ ਦੇਸ਼ ਦੇ ਕਿਸਾਨਾਂ ਦਾ ਨੁਕਸਾਨ ਕਰਨਾ ਹੈ, ਜਿਸ ਕਾਰਨ ਡਬਲਯੂ ਟੀ ਓ ਦੀਆਂ ਨੀਤੀਆਂ ਦਾ ਵਿਰੋਧ ਕੀਤਾ ਜਾਵੇ ਤੇ ਕੇਂਦਰ ਸਰਕਾਰ ਤੇ ਦਬਾਅ ਬਣਾਇਆ ਜਾਵੇ ਕਿ ਡਬਲਯੂ ਟੀ ਓ ਦੇ ਵਿੱਚ ਭਾਵੇਂ ਤੁਸੀਂ ਹਿੱਸਾ ਬਣੇ ਰਹੋ, ਪਰ ਖੇਤੀ ਸੈਕਟਰ ਨੂੰ ਡਬਲਯੂ ਟੀ ਓ ਵਿੱਚੋਂ ਬਾਹਰ ਕੱਢ ਦਿਓ। ਅਸਲ ਦੇ ਵਿੱਚ ਡਬਲਯੂ ਟੀ ਓ ਕੁਝ ਸ਼ਰਤਾਂ ਲਾਉਂਦਾ ਕਿਸਾਨੀ ਨੂੰ ਲੈ ਕੇ, ਸਬਸਿਡੀ ਨੂੰ ਲੈ ਕੇ ਜਾਂ ਬਾਹਰੋਂ ਪੈਦਾਵਾਰ ਦੇਸ਼ ਵਿੱਚ ਲਿਆਉਣ ਵਾਸਤੇ। ਉਹ ਕੁਝ ਮਾਮਲੇ ਨੇ, ਇਹਦੇ ਬਾਰੇ ਵਧੇਰੇ ਅਰਥ ਸ਼ਾਸਤਰੀ ਵਧੀਆ ਜਾਣਕਾਰੀ ਦੇ ਸਕਦੇ ਨੇ। ਪਰ ਆਪਣਾ ਅੱਜ ਦਾ ਮੁੱਦਾ ਇਹ ਆ ਕਿ ਕਿਸਾਨ ਜਥੇਬੰਦੀਆਂ ਇੱਕ ਮੰਚ ਤੇ ਕਿਉਂ ਨਹੀਂ ਆ ਰਹੀਆਂ? ਬਿਲਕੁਲ ਆ ਸਕਦੀਆਂ ਨੇ, ਪਰ ਵਿੱਚ ਸਿਆਸਤ ਆ ਗਈ ਆ। ਸਿਆਸਤ ਦਾ ਅਸਰ ਇਸ ਕਾਰਨ ਵੀ ਜ਼ਿਆਦਾ ਹੈ ਕਿਉਂਕਿ ਹੁਣ ਲੋਕ ਸਭਾ ਚੋਣਾਂ ਸਿਰ ਤੇ ਨੇ। ਸੋ ਵੇਖਦੇ ਹਾਂ, ਹਰ ਬੰਦਾ ਇਹ ਕਹਿੰਦਾ ਹੈ, ਖਾਸ ਕਰਕੇ ਜੋ ਸਮਾਜ ਸੇਵੀ ਨੇ, ਜੋ ਸਮਾਜ ਦਾ ਚੰਗਾ ਭਲਾ ਚਾਹੁੰਦੇ ਨੇ, ਉਹ ਵੀ ਚਾਹੁੰਦੇ ਨੇ ਕਿ ਇੱਕ ਮੰਚ ਤੇ ਸਾਰੀਆਂ ਜਥੇਬੰਦੀਆਂ ਨੂੰ ਆਉਣਾ ਚਾਹੀਦਾ, ਪਰ ਇਹ ਸੰਭਵ ਨਹੀਂ ਲੱਗਦਾ ਕਿਉਂਕਿ ਵਿੱਚੋਂ ਵਿੱਚ ਹੀ ਇੱਕ ਦੂਜੇ ਦਾ ਵਿਰੋਧ ਵੀ ਕਰਦੇ ਨੇ। ਪਹਿਲਾਂ ਰਾਜੇਵਾਲ ਨੇ ਕੁਝ ਬਿਆਨ ਅਜਿਹੇ ਦਿੱਤੇ ਸਨ ਜਿੱਥੋਂ ਲੱਗਿਆ ਸੀ ਕਿ ਪੰਧੇਰ ਤੇ ਡੱਲੇਵਾਲ ਨਾਰਾਜ਼ਗੀ, ਉਹਨਾਂ ਨੂੰ ਨਾਰਾਜ਼ਗੀ ਹੋ ਗਈ। ਦੂਜੇ ਪਾਸੇ ਪੰਧੇਰ ਪੰਨੂ ਹੋਰਾਂ ਦਾ ਬਿਆਨ ਆ ਜਾਂਦਾ ਹੈ ਕਿ ਜੇਕਰ ਕੋਈ ਦਿੱਲੀ ਕੂਚ ਨਹੀਂ ਕਰਨਾ ਚਾਹੁੰਦਾ ਤਾਂ ਫਿਰ ਉਹਨਾਂ ਨੂੰ ਧੱਕੇ ਨਾਲ ਅਸੀਂ ਨਹੀਂ ਲਿਆ ਸਕਦੇ। ਹਾਲ ਦੀ ਘੜੀ ਜੋ ਸਰਵਣ ਸਿੰਘ ਪੰਧੇਰ ਦਾ ਬਿਆਨ ਆਇਆ ਕਿ ਅਸੀਂ ਵੀ ਹਾਮੀ ਹਾਂ ਕਿ ਜਥੇਬੰਦੀਆਂ ਇਕਜੁੱਟ ਹੋਣ, ਪਰ ਉਹਨਾਂ ਨੂੰ ਕੋਈ ਮੈਸੇਜ ਨਹੀਂ ਮਿਲਿਆ। ਦੂਸਰਾ ਮੁੱਦਾ ਕਿਸਾਨੀ ਅੰਦੋਲਨ ਨੂੰ ਲੈ ਕੇ ਆ ਕਿ ਜੋ ਸ਼ੁਭਕਰਨ ਸਿੰਘ ਹੈ, ਉਹਦੀ ਜਿਹੜੀ ਡੈੱਡ ਬੋਡੀ ਅਜੇ ਵੀ ਰਜਿੰਦਰਾ ਹਸਪਤਾਲ ਵਿੱਚ ਪਈ ਹੈ। ਜੋ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ, ਜੋ ਮੰਨ ਕੇ ਚੱਲ ਰਹੀਆਂ ਨੇ, ਜਾਂ ਉਹਨਾਂ ਦਾ ਇੱਕ ਸੰਘਰਸ਼ ਵੱਖਰਾ ਚੱਲ ਪਿਆ ਕਿ ਸ਼ੁਭਕਰਨ ਦੇ ਕਾਤਲਾਂ ਨੂੰ ਕਾਤਲਾਂ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਵੇ। ਕੱਲ੍ਹ ਵੀ ਅਸੀਂ ਮੈਂ ਇੱਕ ਵਕੀਲ ਨਾਲ ਇੰਟਰਵਿਊ ਕੀਤੀ ਸੀ, ਉਹਦਾ ਇਹ ਕਹਿਣਾ ਸੀ ਕਿ F I R zero F I R ਹੋ ਸਕਦੀ ਹੈ ਖਨੌਰੀ ਦੇ ਵਿੱਚ, ਪੰਜਾਬ ਦੇ ਵਿੱਚ, ਭਾਵੇਂ ਕਿ ਇਹਦੀ ਤਹਿਕੀਕਾਤ ਬਾਅਦ ਦੇ ਵਿੱਚ ਕੀਤੀ ਜਾਵੇ। ਅਸਲ ਦੇ ਵਿੱਚ ਐਫ ਆਈ ਆਰ ਦਾ ਮਤਲਬ ਇਹ ਹੁੰਦਾ ਕਿ ਮੁੱਢਲੀ ਇਨਫੋਰਮੇਸ਼ਨ ਦੇ ਆਧਾਰ ਤੇ ਪੁਲਿਸ ਨੇ ਇੱਕ ਰਪਟ ਦਰਜ ਕਰਨੀ ਹੁੰਦੀ ਹੈ, ਇੱਕ ਪਰਚਾ ਦਰਜ ਕਰਨਾ ਹੁੰਦਾ ਤਾਂ ਕਿ ਇਹ ਗੱਲ ਰਿਕਾਰਡ ਤੇ ਆਵੇ ਕਿ ਫਲਾਣੇ ਬੰਦੇ ਦਾ ਕਤਲ ਹੋਇਆ, ਫਲਾਣੀ ਥਾਂ ਤੇ ਹੋਇਆ, ਕਿਹਨੇ ਕੀਤਾ, ਕਿਵੇਂ ਹੋਇਆ, ਇਹ ਬਾਅਦ ਦੀਆਂ ਗੱਲਾਂ ਹੁੰਦੀਆਂ ਨੇ। ਫਿਰ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਕਾਫੀ ਕੁਝ ਆਉਂਦਾ ਹੈ ਕਿ ਕਤਲ ਕਿਹੜੇ ਹਥਿਆਰ ਨਾਲ, ਕਿਹੜੀ ਗੋਲੀ ਨਾਲ, ਕਿੰਨਾਂ ਹਾਲਤਾਂ 'ਚ ਹੋਇਆ, ਕਦੋਂ ਹੋਇਆ। ਸੋ ਇਹ ਇੱਕ ਵੱਖਰਾ ਮਾਮਲਾ ਤੇ ਫੋਰੈਂਸਿਕ ਵਾਲੇ ਆਪਣੀ ਰਿਪੋਰਟ ਦੇਣਗੇ। ਪਰ ਪੰਜਾਬ ਸਰਕਾਰ ਤੇ ਲੋਕ ਜ਼ਰੂਰ ਦੁਖੀ ਨੇ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਸ਼ੁਭਕਰਨ ਨੂੰ ਜਿਨ੍ਹਾਂ ਨੇ ਖਤਮ ਕੀਤਾ, ਜਿਨ੍ਹਾਂ ਨੇ ਕਤਲ ਕੀਤਾ, ਉਹਨਾਂ ਖਿਲਾਫ ਬਣਦੀ ਕਾਰਵਾਈ ਹੋਏਗੀ ਤੇ ਪਰਚਾ ਦਰਜ ਕੀਤਾ ਜਾਏਗਾ। ਅੱਜ ਸੱਤਵਾਂ ਦਿਨ ਹੈ, ਅਜੇ ਤੱਕ ਪਰਚਾ ਦਰਜ ਨਹੀਂ ਹੋਇਆ, ਭਾਵੇਂ ਕਿ ਰਾਮਪੁਰਾ ਫੂਲ ਵਿੱਚ ਵੀ ਲੋਕਾਂ ਨੇ ਪੱਕਾ ਮੋਰਚਾ ਲਗਾ ਲਿਆ। ਸੋ ਸ਼ੁਭਕਰਨ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਕੋਈ ਨਾ ਕੋਈ ਪੈਂਤੜਾ ਅਖਤਿਆਰ ਕਰਨਾ ਪਏਗਾ। ਜੇਕਰ ਇਹ ਵੀ ਮੰਨ ਲਿਆ ਜਾਵੇ ਕਿ ਸ਼ੁਭਕਰਨ ਨੂੰ ਹਰਿਆਣਾ ਦੀ ਹੱਦ ਦੇ ਵਿੱਚ ਗੋਲੀ ਲੱਗੀ ਹੈ ਤੇ ਹਰਿਆਣਾ ਪੁਲਿਸ ਨੇ ਹਰਿਆਣੇ ਵਿੱਚ ਹੀ ਉਹਨੂੰ ਮੌਤ ਦੇ ਘਾਟ ਉਤਾਰਿਆ, ਤਾਂ ਫਿਰ ਹਰਿਆਣਾ ਪੁਲਿਸ ਵੀ ਪਰਚਾ ਦਰਜ ਕਰ ਸਕਦੀ ਹੈ। ਉਸ ਤੋਂ ਬਾਅਦ ਪੰਜਾਬ ਸਰਕਾਰ ਸਿੱਧੇ ਤੌਰ ਤੇ ਕੋਰਟ ਦਾ ਦਰਵਾਜ਼ਾ ਖੜਕਾ ਸਕਦੀ ਹੈ ਕਿ ਹਰਿਆਣਾ ਪੁਲਿਸ ਤੇ ਸਾਨੂੰ ਯਕੀਨ ਨਹੀਂ, ਇਸ ਕਤਲ ਕੇਸ ਦੀ ਜਾਂਚ ਜਾਂ ਬਾਹਰਲੇ ਸੂਬੇ ਦੀ ਪੁਲਿਸ ਤੋਂ ਕਰਾਈ ਜਾਵੇ ਜਾਂ ਫਿਰ ਸੀਬੀਆਈ ਤੋਂ ਜਾਂਚ ਕਰਾਈ ਜਾਵੇ। ਪਰ ਹਾਲ ਦੀ ਘੜੀ ਪੰਜਾਬ ਸਰਕਾਰ ਇਸ ਮਾਮਲੇ ਨੂੰ ਲੈ ਕੇ ਚੁੱਪ ਹੈ। ਚਾਹੀਦਾ ਤਾਂ ਇਹ ਹੈ ਕਿ ਇਸ ਮਾਮਲੇ ਤੇ ਕੋਈ ਸਪਸ਼ਟ ਨਿਰਣਾ ਕੀਤਾ ਜਾਵੇ। ਜਿਸ ਤਰ੍ਹਾਂ ਇਨੈਲੋ ਦਾ ਇਨੈਲੋ ਪ੍ਰਧਾਨ ਹਰਿਆਣਾ ਦਾ ਕੱਲ੍ਹ ਕਤਲ ਹੋਇਆ, ਤਾਂ ਤੁਰੰਤ ਹਰਿਆਣਾ ਸਰਕਾਰ ਵੀ ਹਰਕਤ ਦੇ ਵਿੱਚ ਆਈ। ਹਰਿਆਣਾ ਦੇ ਗ੍ਰਹਿ ਮੰਤਰੀ ਨੇ ਵੀ ਪੁਲਿਸ ਅਧਿਕਾਰੀਆਂ ਨਾਲ ਗੱਲ ਕੀਤੀ ਤੇ ਉਸ ਮਾਮਲੇ ਦੀ ਜਾਂਚ ਸੀਬੀਆਈ ਕਰੇਗੀ। ਸੋ ਮੈਨੂੰ ਲੱਗਦਾ ਹੈ ਕਿ ਜੋ ਸ਼ੁਭਕਰਨ ਇਸ ਕਤਲ ਕੇਸ ਦੀ ਜਾਂਚ ਸੀਬੀਆਈ ਕਰੇ ਤਾਂ ਕਿ ਸਪਸ਼ਟ ਹੋ ਸਕੇ। ਸਵਾਲ ਵੱਡੇ ਨੇ, ਕਿਉਂਕਿ ਸ਼ੁਭਕਰਨ ਦੇ ਜਿਹੜੀਆਂ ਗੋਲੀਆਂ ਮਾਰੀਆਂ ਨੇ, ਸਿਰ ਦੇ ਵਿੱਚ ਗੋਲੀ ਲੱਗੀ ਹੈ। ਜੇਕਰ ਭੀੜ ਨੂੰ ਖਦੇੜਨਾ ਹੋਵੇ ਜਾਂ ਫਿਰ ਕੋਈ ਸ਼ੱਕੀ ਬੰਦੇ ਨੂੰ ਵੀ ਇਸ ਤਰ੍ਹਾਂ ਨਹੀਂ ਮਾਰਿਆ ਜਾ ਸਕਦਾ। ਉਹਦੇ ਤਾਂ ਇਸ ਤਰ੍ਹਾਂ ਗੋਲੀ ਮਾਰੀ ਜਿਵੇਂ ਉਹ ਗੈਂਗਸਟਰ ਹੁੰਦਾ, ਜਾਂ ਜੇਕਰ ਜਿਸ ਤਰ੍ਹਾਂ ਪੁਲਿਸ ਇਹ ਮੰਨ ਕੇ ਚੱਲ ਚੁੱਕੀ ਸੀ ਕਿ ਕੁਝ ਨੌਜਵਾਨਾਂ ਨੂੰ ਖਤਮ ਕਰਨਾ, ਉਸ ਨੀਤੀ ਤੋਂ ਇਹ ਗੱਲ ਨਿਕਲੀ ਕਿ ਸ਼ੁਭਕਰਨ ਦਾ ਕਤਲ ਕੀਤਾ ਗਿਆ। ਸੋ ਇਹ ਨਜਾਇਜ਼ ਕਤਲ ਖਿਲਾਫ ਪੁਲਿਸ ਵਾਲਿਆਂ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਨਾਲ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਰਿਵਾਲਵਰ ਨਾਲ ਪੁਲਿਸ ਵਾਲਾ ਗੋਲੀ ਚਲਾ ਰਿਹਾ ਹੈ। ਹੋ ਸਕਦਾ ਹੈ ਉਸ ਰਿਵਾਲਵਰ ਦੀ ਗੋਲੀ ਨਾਲ ਸ਼ੁਭਕਰਨ ਦੀ ਮੌਤ ਹੋਈ ਹੋਵੇ ਜਾਂ ਫਿਰ ਪਿੱਛੋਂ ਕੋਈ ਹੋਰ ਗੋਲੀਆਂ ਚਲਾਈਆਂ ਗਈਆਂ ਹੋਣ, ਪਰ ਇਹ ਵੀ ਜਾਂਚ ਦਾ ਵਿਸ਼ਾ ਹੈ ਕਿ ਸਿੱਧੀਆਂ ਗੋਲੀਆਂ ਚਲਾਉਣ ਦਾ ਪੁਲਿਸ ਵਾਲਿਆਂ ਨੂੰ ਕਿਹਨੇ ਹੱਕ ਦਿੱਤਾ ਹੈ। ਜੇਕਰ ਕਿਸੇ ਅਧਿਕਾਰੀ ਨੇ ਹੱਕ ਦਿੱਤਾ ਹੈ ਤਾਂ ਉਸ ਖਿਲਾਫ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਸੋ ਅਗਲੀ ਗੱਲ ਕਰਾਂਗੇ ਪੰਜਾਬ ਦੀ ਸਿਆਸਤ ਨੂੰ ਲੈ ਕੇ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਸਿੱਖ ਸੈਕੀ ਕਾਫੀ ਮਹੱਤਵ ਰੱਖਦੀ ਹੈ। ਜੋ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਨੇ, ਉਹਨਾਂ ਦੀ ਰਿਹਾਈ ਵਾਸਤੇ ਜਾਂ ਉਹਨਾਂ ਦੀ ਭੁੱਖ ਹੜਤਾਲ ਖਤਮ ਕਰਾਉਣ ਵਾਸਤੇ ਅੰਮ੍ਰਿਤਸਰ ਜੋ ਧਰਨਾ ਜਾਰੀ ਹੈ, ਉਹਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੇ ਸ਼ਮੂਲੀਅਤ ਕੀਤੀ ਹੈ। ਸੁਖਪਾਲ ਸਿੰਘ ਖਹਿਰਾ ਅਕਸਰ ਪੰਥਕ ਮੁੱਦਿਆਂ ਤੇ ਬੋਲਦੇ ਰਹਿੰਦੇ ਨੇ ਤੇ ਜੋ ਵੀ ਕਿਸੇ ਨਾਲ ਧੱਕਾ ਹੁੰਦਾ ਹੈ, ਉਸ ਥਾਂ ਤੇ ਉਹ ਜ਼ਰੂਰ ਪਹੁੰਚਦੇ ਨੇ। ਅੱਜ ਖਹਿਰਾ ਉੱਥੇ ਗਏ ਨੇ, ਭਾਵੇਂ ਕਿ ਕਾਂਗਰਸ ਦੀ ਇਹ ਲਾਈਨ ਨਹੀਂ ਹੈਗੀ ਕਿ ਜੋ ਪੰਥਕ ਮੁੱਦਿਆਂ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਕੀਤੀ ਜਾਵੇ, ਪਰ ਖਹਿਰਾ ਨਿੱਜੀ ਤੌਰ ਤੇ ਜ਼ਰੂਰ ਇਸ ਪ੍ਰੋਗਰਾਮ 'ਚ ਗਏ ਨੇ। ਤੇ ਜੋ ਅੰਮ੍ਰਿਤਪਾਲ ਸਿੰਘ ਹੈ, ਉਸ ਦੀ ਜਿਹੜੀ ਗ੍ਰਿਫਤਾਰੀ ਹੋਈ ਨੂੰ ਤਕਰੀਬਨ ਗਿਆਰਾਂ ਮਾਰਚ ਤੱਕ ਸਾਲ ਹੋ ਜਾਵੇਗਾ ਤੇ ਹੁਣ ਐਨ ਐਸ ਏ ਤਹਿਤ ਕਿਸੇ ਨੂੰ ਇੱਕ ਸਾਲ ਜੇਲ੍ਹ ਵਿੱਚ ਰੱਖਿਆ ਜਾ ਸਕਦਾ ਹੈ। ਪਹਿਲਾਂ ਐਨ ਐਸ ਐਨ ਐਸ ਏ ਤਹਿਤ ਦੋ ਸਾਲ ਦਾ ਇਹ ਸੀਗਾ ਕਿ ਦੋ ਸਾਲ ਦਾ ਸਮਾਂ ਸੀ, ਹੁਣ ਇੱਕ ਸਾਲ ਦਾ ਸਮਾਂ ਹੋ ਗਿਆ। ਹੁਣ ਦੇਖਣਾ ਹੋਏਗਾ ਕਿ ਅੰਮ੍ਰਿਤਪਾਲ ਤੇ ਦੁਬਾਰੇ ਕਿਸ ਕਾਰਨ ਜਾਂ ਫਿਰ ਕੁਝ ਹੋਰ ਗੱਲਾਂ ਬਣਾ ਕੇ ਐਨ ਐਸ ਏ ਤਹਿਤ ਕੋਈ ਪਰਚਾ ਦਰਜ ਕੀਤਾ ਜਾਏਗਾ ਜਾਂ ਫਿਰ ਉਸ ਦੀ ਰਿਹਾਈ ਕੀਤੀ ਜਾਏਗੀ। ਬਾਕੀ ਜੋ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਦੇ ਹੋਰ ਕੇਸ ਨੇ, ਉਹ ਪੰਜਾਬ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਨੇ, ਉਹ ਵੀ ਚਲਾਏ ਜਾਣਗੇ। ਸੋ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਇਹ ਲੋਕ ਸਭਾ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਸਿਆਸੀ ਤੌਰ ਤੇ ਕੋਈ ਸਰਗਰਮੀ ਨਹੀਂ ਕਰ ਸਕੇਗਾ। ਜਿੱਥੋਂ ਤੱਕ ਨਵਜੋਤ ਸਿੱਧੂ ਦੀ ਗੱਲ ਹੈ, ਨਵਜੋਤ ਸਿੰਘ ਸਿੱਧੂ ਨੇ ਅੱਜ ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ ਕੀਤੀ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਜੋ ਪੰਜਾਬ ਦੇ ਟਕਸਾਲੀ ਕਾਂਗਰਸੀ ਨੇ, ਉਹਨਾਂ ਦੇ ਉਹ ਨਿਸ਼ਾਨੇ ਤੇ ਆ। ਨਵਜੋਤ ਸਿੰਘ ਸਿੱਧੂ ਆਪਣੇ ਵੱਖਰੀ ਸਿਆਸਤ ਚਲਾ ਰਿਹਾ ਹੈ। ਉਹਦੇ ਬਾਰੇ ਇਹ ਚਰਚਾ ਹੈ ਕਿ ਉਹ ਮੁੱਦਿਆਂ ਦੀ ਸਿਆਸਤ ਕਰਦਾ ਹੈ, ਪਰ ਜਦੋਂ ਉੱਤੇ ਸਵਾਲ ਵੀ ਖੜ੍ਹੇ ਹੁੰਦੇ ਨੇ ਕਿ ਨਵਜੋਤ ਸਿੰਘ ਸਿੱਧੂ ਜਦੋਂ ਖੁਦ ਪੰਜਾਬ ਦੇ ਵਿੱਚ ਮੰਤਰੀ ਸੀ ਕੈਪਟਨ ਅਮਰਿੰਦਰ ਦੀ ਸਰਕਾਰ ਦੇ ਵਿੱਚ, ਉਦੋਂ ਉਸ ਦੀ ਮੁੱਦਿਆਂ ਦੀ ਸਰਕਾਰ ਕਿੱਥੇ ਗਈ ਸੀ? ਕੱਲ੍ਹ ਹੀ ਭਗਵੰਤ ਮਾਨ ਨੇ ਇੱਕ ਸਰਕਾਰੀ ਪ੍ਰੋਗਰਾਮ ਵਿੱਚ ਜੋ ਨਵਜੋਤ ਸਿੰਘ ਸਿੱਧੂ ਨੇ ਉਹਦੇ ਤੇ ਬੜਾ ਤਿੱਖਾ ਵਿਅੰਗ ਕੀਤਾ ਕਿ ਨਵਜੋਤ ਸਿੰਘ ਸਿੱਧੂ ਤਾਂ ਵਿਆਹਾਂ ਵਿੱਚ ਲੈਣ ਦੇਣ ਵਾਲੇ ਸੂਟਾਂ ਵਰਗਾ ਹੈ। ਸੂਟ ਅੱਗੋਂ ਅੱਗੇ ਕਈ ਰਿਸ਼ਤੇਦਾਰੀਆਂ 'ਚ ਘੁੰਮ ਕੇ ਦੁਬਾਰੇ ਕਈ ਵਾਰ ਉਸੇ ਬੰਦੇ ਕੋਲ ਵਾਪਸ ਆ ਜਾਂਦਾ ਹੈ ਜੋ ਜਿਸ ਨੇ ਉਹ ਸੂਟ ਦਿੱਤਾ ਹੁੰਦਾ ਹੈ। ਤੇ ਕਾਂਗਰਸ ਤੇ ਤਿੱਖੀ ਟਿੱਪਣੀ ਕੀਤੀ ਭਗਵੰਤ ਮਾਨ ਨੇ ਕਿ ਕਾਂਗਰਸ ਨੇ ਉਹ ਸੂਟ ਲਿਫਾਫੇ ਵਿੱਚੋਂ ਕੱਢ ਲਿਆ, ਨਾ ਉਹ ਹੁਣ ਕਿਸੇ ਨੂੰ ਦਿੱਤਾ ਜਾ ਸਕਦਾ ਹੈ ਤੇ ਨਾ ਲਿਫਾਫੇ ਵਿੱਚ ਵਾਪਸ ਪਾਇਆ ਜਾ ਸਕਦਾ ਹੈ। ਸੋ ਸਿੱਧੂ ਮੇਨ ਬੀਜੇਪੀ ਵਿੱਚੋਂ ਨਿਕਲੇ ਸੀ, ਬੀਜੇਪੀ ਦੇ ਦੇ ਆਗੂ ਸੀ, ਤੇ ਇਹ ਵੀ ਹੋ ਸਕਦਾ ਦੁਬਾਰੇ ਕਿ ਜਿਵੇਂ ਦੇਣ ਲੈਣ ਦਾ ਸੂਟ ਹੁੰਦਾ ਉਸੇ ਬੰਦੇ ਕੋਲ ਆ ਜਾਏ ਤੇ ਨਵਜੋਤ ਸਿੰਘ ਸਿੱਧੂ ਬੀਜੇਪੀ ਵਿੱਚ ਜਾਵੇ। ਪਰ ਨਵਜੋਤ ਸਿੰਘ ਸਿੱਧੂ ਨੇ ਹਾਲ ਦੀ ਘੜੀ ਇਸ ਗੱਲ ਨੂੰ ਕੰਡੈਮ ਕੀਤਾ ਕਿ ਉਸ ਦਾ ਬੀਜੇਪੀ ਵਿੱਚ ਜਾਣ ਦਾ ਕੋਈ ਇਰਾਦਾ ਨਹੀਂ। ਸੋ ਅੱਜ ਇੱਕ ਹੋਰ ਵੱਡੀ ਖਬਰ ਹੈ ਕਿ ਬਠਿੰਡਾ ਨਾਲ ਸੰਬੰਧਿਤ ਕੁਝ ਪਿੰਡਾਂ ਵਿੱਚ ਐਨਆਈਏ ਨੇ ਰੇਡ ਕੀਤੀ ਹੈ। ਕੁਝ ਸ਼ੱਕੀ ਨੌਜਵਾਨਾਂ ਦੇ ਘਰਾਂ ਤੇ ਐਨਆਈਏ ਦੀ ਰੇਡ ਪਈ ਹੈ, ਪਰ ਕੋਈ ਖਾਸ ਸਮਾਨ ਉਹਨਾਂ ਦੇ ਘਰੋਂ ਨਹੀਂ ਮਿਲਿਆ। ਇੱਕ ਤਰ੍ਹਾਂ ਨਾਲ ਦਹਿਸ਼ਤ ਦਾ ਮਾਹੌਲ ਹੈ। ਤੇ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਕਿਸਾਨ ਅੰਦੋਲਨ ਨੂੰ ਲੈ ਕੇ ਅਕਸਰ ਲੋਕ ਇਹ ਕਹਿੰਦੇ ਨੇ ਕਿ ਚੋਣ ਜਾਬਤਾ ਲੱਗਣ ਵਾਲਾ ਹੈ, ਕਿਸਾਨ ਅੰਦੋਲਨ ਦਾ ਕੁਝ ਨਹੀਂ ਹੋਣਾ। ਪਰ ਜੇਕਰ ਪਿਛਲੀਆਂ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਤੇ ਝਾਤ ਮਾਰੀ ਜਾਵੇ ਤਾਂ ਗਿਆਰਾਂ ਮਈ ਤੋਂ ਚੋਣਾਂ ਸ਼ੁਰੂ ਹੋਈਆਂ ਸਨ ਤੇ ਇਹ ਵੀ ਲੱਗਦਾ ਕਿ ਮਈ ਦੇ ਪਹਿਲੇ ਹਫ਼ਤੇ ਚੋਣਾਂ ਹੋਣਗੀਆਂ। ਪਰ ਜੇਕਰ ਮਈ ਦੇ ਪਹਿਲੇ ਹਫ਼ਤੇ ਚੋਣਾਂ ਹੋਣਗੀਆਂ ਤਾਂ ਅਪ੍ਰੈਲ ਦੇ ਪਹਿਲੇ ਹਫ਼ਤੇ ਜਿਹੜਾ ਚੋਣ ਜਾਬਤਾ ਲੱਗੇਗਾ, ਜੇਕਰ ਸਹੀ ਸ਼ਡਿਊਲ ਤੇ ਸਹੀ ਸਮੇਂ ਮੁਤਾਬਕ ਇਹ ਚੋਣਾਂ ਹੋਣਗੀਆਂ। ਨਹੀਂ ਤਾਂ ਕਈ ਵਾਰ ਸੱਤਾਧਾਰੀ ਪਹਿਲਾਂ ਵੀ ਕਿਸੇ ਨਾ ਕਿਸੇ ਚੀਜ਼ ਦਾ ਬਹਾਨਾ ਬਣਾ ਕੇ ਪੰਦਰਾਂ ਵੀਹ ਦਿਨ, ਮਹੀਨਾ ਪਹਿਲਾਂ ਵੀ ਚੋਣਾਂ ਕਰਵਾ ਸਕਦੇ ਹੁੰਦੇ ਨੇ। ਸੋ ਲੱਗਦਾ ਹੈ ਕਿ ਚੋਣਾਂ ਪੰਦਰਾਂ ਵੀਹ ਦਿਨ ਪਹਿਲਾਂ ਹੋ ਸਕਦੀਆਂ ਨੇ, ਕਿਉਂਕਿ ਬੀਜੇਪੀ ਨੇ ਤਿਆਰੀ ਖਿੱਚ ਲਈ ਹੈ, ਕੁਝ ਪ੍ਰਚਾਰ ਵਾਲੇ ਚੋਣ ਰਥ ਤਿਆਰ ਕਰਕੇ ਮੈਦਾਨ ਦੇ ਵਿੱਚ ਉਤਾਰੇ ਨੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੋਦੀ ਦੇ ਜਿਹੜੇ ਬਿਆਨ ਨੇ, ਉਹ ਵੀ ਇਸ ਤਰੀਕੇ ਦੇ ਆ ਰਹੇ ਨੇ ਕਿ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਨੇ, ਉਹਦੇ ਮੱਦੇਨਜ਼ਰ ਲੋਕਾਂ ਨੂੰ ਭਰਮਾਇਆ ਜਾਵੇ, ਲੋਕਾਂ ਨੂੰ ਦੱਸਿਆ ਜਾਵੇ। ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇੱਕ ਬੜਾ ਵੱਡਾ ਬਿਆਨ ਆਇਆ, ਜਿਹਦੇ ਵਿੱਚ ਉਹਨਾਂ ਕਿਹਾ ਕਿ ਪਿਛਲੇ ਦਸ ਸਾਲਾਂ ਦੌਰਾਨ ਭਾਰਤ ਨੇ ਵੱਡੀ ਤਰੱਕੀ ਕੀਤੀ ਹੈ। ਸੋ ਦੇਖਦੇ ਹਾਂ ਚੋਣਾਂ ਦਾ ਐਲਾਨ ਕਦੋਂ ਹੁੰਦਾ ਹੈ। ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜੋ ਆਪਣੇ ਤੌਰ ਤੇ ਚੋਣ ਲੜੇਗੀ, ਉਹਦੇ ਉਮੀਦਵਾਰਾਂ ਨੂੰ ਲੈ ਕੇ ਕਾਫੀ ਚਰਚਾ ਹੈ ਤੇ ਸੰਗਰੂਰ ਬਾਰੇ ਇਹ ਚਰਚਾ ਸਾਹਮਣੇ ਆ ਰਹੀ ਹੈ ਕਿ ਕਰਮਜੀਤ ਅਨਮੋਲ ਨੂੰ ਜਿਹੜੀ ਚੋਣ ਲੜਾਈ ਜਾ ਸਕਦੀ ਹੈ, ਜਦਕਿ ਪਹਿਲਾਂ ਅਮਨ ਅਰੋੜਾ ਜੋ ਮੰਤਰੀ ਨੇ, ਉਹਨਾਂ ਦਾ ਨਾਂ ਚੱਲਦਾ ਸੀ। ਸੋ ਵੇਖਦੇ ਹਾਂ ਕਲਾਕਾਰ ਨੂੰ ਟਿਕਟ ਦਿੱਤੀ ਜਾਏਗੀ ਜਾਂ ਨਹੀਂ ਦਿੱਤੀ ਜਾਏਗੀ। ਪਰ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਕਿਸਾਨੀ ਅੰਦੋਲਨ ਨੂੰ ਲੈ ਕੇ ਪੰਜਾਬ ਦੀ ਸਿਆਸਤ ਤੇ ਕਾਫੀ ਵੱਡਾ ਅਸਰ ਵੇਖਣ ਨੂੰ ਮਿਲੇਗਾ, ਕਿਉਂਕਿ ਕਿਸਾਨਾਂ ਦੇ ਵਿੱਚ ਇਹਨਾਂ ਦਿਨਾਂ ਦੌਰਾਨ ਇੱਕ ਪਾਸੇ ਬੀਜੇਪੀ ਨਾਲ ਨਾਰਾਜ਼ਗੀ ਹੈ, ਕੇਂਦਰ ਸਰਕਾਰ ਨਾਲ ਨਾਰਾਜ਼ਗੀ ਹੈ, ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਕਿਸਾਨ ਨਾਰਾਜ਼ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਲੋਕਾਂ ਦਾ, ਕਿਸਾਨਾਂ ਦਾ ਧਿਆਨ ਨਹੀਂ ਦਿੱਤਾ ਜਾ ਰਿਹਾ, ਖਾਸ ਕਰਕੇ ਸ਼ੁਭਕਰਨ ਦਾ ਜਾਂ ਫਿਰ ਹੋਰ ਜਿਹੜੇ ਨੌਜਵਾਨ ਜ਼ਖਮੀ ਹੋਏ ਨੇ, ਉਹਨਾਂ ਖਿਲਾਫ ਕਾਰਵਾਈ ਨੂੰ ਲੈ ਕੇ ਸਰਕਾਰ ਨੇ ਜਿਹੜੀ ਚੁੱਪ ਧਾਰਨ ਕੀਤੀ ਹੋਈ ਹੈ। ਸੋ ਜਿਹੜੀ ਵੀ ਕੋਈ ਸੱਤਾਧਾਰੀ ਧਿਰ ਚੋਣਾਂ ਤੋਂ ਪਹਿਲਾਂ ਇਸ ਤਰ੍ਹਾਂ ਦੀ ਚੁੱਪ ਧਾਰਦੀ ਆ, ਉਸ ਨੂੰ ਲੈਣੇ ਦੇ ਦੇਣੇ ਵੀ ਪੈ ਸਕਦੇ ਨੇ। ਸੋ ਫਿਲਹਾਲ ਦਿਓ ਆਗਿਆ, ਇਸ ਤਰ੍ਹਾਂ ਦੇ ਗਰਮ ਮੁੱਦਿਆਂ ਤੇ ਆਪਾਂ ਸਮੇਂ-ਸਮੇਂ ਤੇ ਚਰਚਾ ਕਰਦੇ ਰਹਾਂਗੇ। ਧੰਨਵਾਦ।